ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਵੀਡੀਓ YouTube channel ਉੱਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਤੁਸੀਂ ਵੀਡੀਓ Facebook page ਉੱਤੇ ਦੇਖ ਰਹੇ ਹੋ ਤਾਂ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇ ਇਸ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ ਹੈ। ਇਸ ਨੰਬਰ ਤੇ ਕਿਸੇ ਵੀ ਖੇਤੀ ਸਾਧਨ ਦੀਆਂ 5 ਤੋਂ 7 ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ ਸਕਦੇ ਹੋ। ਅੱਜ ਤੁਹਾਡੇ ਵਾਸਤੇ 6 ਟਰੈਕਟਰ ਲੈ ਕੇ ਆਇਆ। ਪਹਿਲਾਂ ਗੱਲ ਕਰਾਂਗੇ ਸੋਨਾਲੀਕਾ 750 DI। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2004 ਮਾਡਲ ਟਰੈਕਟਰ ਹੈ। ਬਾਕੀ ਪੰਜਾਬ ਦਾ ਨੰਬਰ ਹੈ ਟਰੈਕਟਰ ਦਾ, ਫਸਟ ਓਨਰ ਟਰੈਕਟਰ ਹੈ। ਫਰੰਟ ਟਾਇਰਾਂ ਦੀ ਗੱਲ ਕਰੀਏ, 90 ਤੋਂ 95 ਪੈਸੇ ਟਰੈਕਟਰ ਦੇ ਟਾਇਰ ਆ। ਬੈਕ ਟਾਇਰਾਂ ਦੀ ਗੱਲ ਕਰੀਏ, 40 ਤੋਂ 45 ਪੈਸੇ ਟਰੈਕਟਰ ਦੇ ਟਾਇਰ ਆ। ਬਾਕੀ ਸਾਈਡ ਗੇਅਰ ਟਰੈਕਟਰ ਹੈ, ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ। ਮਾਲਕ ਵੀਰਾਂ ਵੱਲੋਂ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ 2,55,000 ਰੁਪਏ। ਬਾਕੀ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਸੋਨਾਲੀਕਾ DI 750 tractor ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਿਆ ਸਵਰਾਜ 735 FE। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2001 ਮਾਡਲ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ। ਬਾਕੀ ਫਸਟ ਓਨਰ ਟਰੈਕਟਰ ਹੈ, ਬਾਹਰ ਪੰਪ ਵਾਲਾ ਟਰੈਕਟਰ ਹੈ। ਨਾਲ ਦਾ ਟਰੈਕਟਰ ਦਾ ਲੈਫਟ ਪੰਪ ਹੈ, ਨਾਲ ਦੇ ਟਰੈਕਟਰ ਦੇ ਟਾਇਰ ਆ, ਰਬੜ ਵਾਲੇ ਟਾਇਰ ਆ। ਬਾਕੀ ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। ਘੋੜਾ ਬੰਪਰ ਟਰੈਕਟਰ ਦੇ ਲੱਗਿਆ ਹੋਇਆ। ਬਾਕੀ ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਲਿੰਕਾਂ ਵਗੈਰਾ ਦੀ ਕੰਡੀਸ਼ਨ ਕਰੋ ਚੈੱਕ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ 2,35,000 ਰੁਪਏ। ਬਾਕੀ ਨੰਬਰ ਸਕਰੀਨ ਉੱਤੇ ਚੱਲ ਰਿਹਾ, ਨੰਬਰ ਕਰੋ ਨੋਟ, 8427725955 ਤੇ ਸੰਪਰਕ ਕਰਕੇ ਸਵਰਾਜ 735 FE tractor ਤੁਸੀਂ ਖਰੀਦ ਸਕਦੇ ਹੋ। ਬਾਹਰ ਪੰਪ ਵਾਲਾ ਟਰੈਕਟਰ ਹੈ ਤੇ ਘੋੜਾ ਬੰਪਰ ਟਰੈਕਟਰ ਦੇ ਲੱਗਿਆ ਹੋਇਆ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ 2,35,000 ਰੁਪਿਆ। ਅੱਗੇ ਆ ਗਿਆ ਸੋਨਾਲੀਕਾ 750 RX। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2011 ਮਾਡਲ ਟਰੈਕਟਰ ਹੈ, ਪੰਜਾਬ ਦਾ ਟਰੈਕਟਰ ਦਾ ਨੰਬਰ ਹੈ। ਬਾਕੀ ਫਸਟ ਓਨਰ ਟਰੈਕਟਰ ਹੈ। ਚਾਰੇ ਟਾਇਰ ਟਰੈਕਟਰ ਦੇ 50 ਤੋਂ 55 ਪੈਸੇ ਗੁੱਡਈਅਰ ਕੰਪਨੀ ਦੇ ਆ। ਬਾਕੀ ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ ਟਰੈਕਟਰ ਹੈ। ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ। ਬਾਕੀ ਕੰਡੀਸ਼ਨ ਕਰੋ ਚੈੱਕ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ 3,35,000 ਰੁਪਏ। ਬਾਕੀ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਸੋਨਾਲੀਕਾ 750 RX tractor ਤੁਸੀਂ ਖਰੀਦ ਸਕਦੇ ਹੋ। ਸਾਈਡ ਗੇਅਰ ਟਰੈਕਟਰ ਹੈ, ਬਾਕੀ ਪਾਵਰ ਸਟੀਅਰਿੰਗ ਹੈ। ਅੱਗੇ ਆ ਗਿਆ ਮਹਿੰਦਰਾ ਅਰਜਨ 555 DI। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2012 ਮਾਡਲ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ। ਬਾਕੀ ਡਬਲ ਕਲੱਚ ਹੈ, ਸਾਈਡ ਗੇਅਰ ਟਰੈਕਟਰ ਹੈ। ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ। ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। ਬਾਕੀ ਫਾਈਬਰ ਵਾਲੀ ਛਤਰੀ ਟਰੈਕਟਰ ਦੇ ਲੱਗੀ ਹੋਈ ਹੈ। ਮਾਲਕ ਵੀਰਾਂ ਵੱਲੋਂ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। 2012 ਮਾਡਲ ਟਰੈਕਟਰ ਹੈ, ਪੰਜਾਬ ਦਾ ਟਰੈਕਟਰ ਦਾ ਨੰਬਰ ਹੈ। ਬਾਕੀ ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ 3,60,000 ਰੁਪਏ। ਬਾਕੀ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਮਹਿੰਦਰਾ ਅਰਜਨ 555 DI tractor ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਿਆ ਜੌਂਡੀਅਰ 5210। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2017 ਮਾਡਲ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ। ਬਾਕੀ ਦੂਜੇ ਨਾਂ ਦਾ ਟਰੈਕਟਰ ਹੈ। ਚਾਰੇ ਟਾਇਰ ਟਰੈਕਟਰ ਦੇ ਨਵੇਂ ਆ, BKT company ਦੇ, ਪਾਵਰ ਸਟੀਅਰਿੰਗ ਆ।
ਬਾਕੀ 3800 ਘੰਟਾ ਟਰੈਕਟਰ ਕੇਵਲ ਚੱਲਿਆ ਹੋਇਆ ਹੈ। 3 ਸਪੀਡ ਟਰੈਕਟਰ ਹੈ, ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ। ਬਾਕੀ ਮਾਲਕ ਵੀਰਾਂ ਵੱਲੋਂ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। PB 27 tractor ਦਾ ਨੰਬਰ ਹੈ। ਬਾਕੀ ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ 6 ਲੱਖ ਤੇ 25,000 ਰੁਪਿਆ। ਬਾਕੀ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਜੌਨ ਡੀਅਰ 5210 ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪਾਵਰ ਸਟੀਅਰਿੰਗ ਟਰੈਕਟਰ ਹੈ। ਬਾਕੀ ਮਾਲਕ ਵੀਰਾਂ ਵੱਲੋਂ ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। ਅੱਗੇ ਆ ਗਿਆ ਪ੍ਰੀਤ 6049। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2000 ਤੇ 22 ਮਾਡਲ ਟਰੈਕਟਰ ਹੈ। ਪੰਜਾਬ ਦਾ ਟਰੈਕਟਰ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ। ਨਾਲ ਦੇ ਟਰੈਕਟਰ ਦੇ ਟਾਇਰ 80 ਤੋਂ 85 ਪੈਸੇ BKT company ਦੇ। ਬਾਕੀ ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ। ਬਾਕੀ ਸਾਈਡ ਗੇਅਰ ਟਰੈਕਟਰ ਹੈ। ਬਾਕੀ ਚਾਰ ਸਿਲੰਡਰ ਦੇ ਵਿੱਚ ਟਰੈਕਟਰ ਹੈ। ਇੰਜਨ ਗੇਅਰ ਲੈਫਟ ਪੰਪ ਦੀ ਫੁੱਲ ਗਾਰੰਟੀ ਹੈ। ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। PB 52 tractor ਦਾ ਨੰਬਰ ਹੈ। ਬਾਕੀ ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ 4 ਲੱਖ ਰੁਪਿਆ। ਜਿੰਨੇ ਟਰੈਕਟਰ ਤੁਹਾਨੂੰ ਦਿਖਾਏ ਆ, ਸਾਰੇ ਇੱਕ ਵੀਰ ਕੋਲੇ ਆ। ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਸਾਰੇ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ, ਹੋਰ ਨਵੇਂ ਖੇਤੀ ਸਾਧਨ ਦੇ ਨਾਲ। ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ।